ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ ਨਵੇਂ ਬਲੌਗ 'ਚ। ਅੱਜ ਆਪਾਂ ਘਰੋਂ ਟਰੈਕਟਰ ਲੈ ਕੇ ਤੇ ਅੱਜ ਲਾਣਾ ਸੀ ਆਪਾਂ ਕੱਦੂਆਂ ਨੂੰ ਪਾਣੀ। ਲਓ ਜੀ, ਕੱਦੂ ਆਪਾਂ ਬੀਜ ਦਿੱਤੇ ਆ, ਤੁਹਾਨੂੰ ਕੱਦੂ ਜ਼ਰੂਰ ਖਿਲਾਣੇ ਆ ਆਪਾਂ ਮਿੱਤਰੋ, ਚਾਹੇ ਹਰੇ ਹੋਣ ਚਾਹੇ ਸੁੱਕੇ, ਕੱਦੂਆਂ ਦੀ ਸਬਜ਼ੀ ਬਣਦੀ ਬਹੁਤ ਸਵਾਦ ਆ। ਇਸ ਲਈ ਆਪਾਂ ਟਰੈਕਟਰ ਲੈ ਕੇ ਤੇ ਪਹੁੰਚ ਗਏ ਖੇਤਾਂ 'ਚ ਤੇ ਕੱਦੂਆਂ ਨੂੰ ਲਾਤਾ ਪਾਣੀ। ਲਓ ਜੀ, ਕੱਦੂਆਂ ਦੀਆਂ ਬੇਲਾਂ ਹੋ ਜਾਣਗੀਆਂ ਹੁਣ ਦੋ ਹਫ਼ਤਿਆਂ ਦੇ ਵਿੱਚ ਵਿੱਚ, ਤੇ ਕੱਦੂਆਂ ਨੂੰ ਪਾਣੀ ਲਾ ਕੇ ਤੇ ਆਪਾਂ ਆ ਗਏ ਘਰ ਨੂੰ ਤੇ ਤਿਆਰ ਤਿਉਰ ਹੋ ਕੇ ਪਸ਼ੂਆਂ ਦਾ ਗੋਹਾ ਗੋਹਾ ਚੱਕ ਕੇ ਤੇ ਆਪਾਂ ਪਹੁੰਚ ਗਏ ਜੀ ਪ੍ਰੀ ਟਰੈਵਲ ਸਰਵਿਸ ਤੇ। ਆਪਣਾ ਕੰਮ ਆ ਵਧੀਆ, ਇਹ ਵੀ ਕਰਨਾ ਪੈਂਦਾ ਤੇ ਸਾਰੇ ਪਾਸੇ ਦੇਖਣੇ ਪੈਂਦੇ, ਘਰ ਦੇ ਕੰਮ ਵੀ ਕਰਨੇ ਪੈਂਦੇ। ਤੇ ਘਰੋਂ ਲਿਆਂਦੀ ਸੀ ਆਈਸਕ੍ਰੀਮ, ਮਹਾਰਾਜ ਖੁਰਨ ਦਾ ਨਾਂ ਨਾ ਲਵੇ। ਤੇ ਆ ਗਿਆ ਬਾਅਦ 'ਚ ਬ੍ਰੈਡ ਨਾਲ ਚਾਹ, ਕਹਿੰਦੇ ਕਾਕਾ ਜੀ ਅੱਜ ਬ੍ਰੈਡ ਨਾਲ ਚਾਹ ਖਾਣਗੇ। ਲਓ ਵੀ ਸਾਡਾ ਚਰਨਜੀਤ ਭਰਾ ਆ ਗਿਆ ਸੂਰਾਪੁਰ ਵਾਲਾ, ਪੂਰਾ ਸੱਪ ਵਾ ਬੀ ਜੇ ਪੀ ਦਾ। ਲਓ ਜੀ, ਇੱਧਰ ਬੀ ਜੇ ਪੀ ਵਾਲੇ ਚਾਏ, ਮੋਦੀ ਜੀ ਚਾਏ ਪਾਣੇ ਵੀ ਆ ਗਏ ਹੈ। ਮੋਦੀ ਜੀ ਚਾਏ ਪਾ ਦਿਓ। ਮੋਦੀ ਜੀ ਨੇ ਚਾਏ ਪਾਉਣ ਤੋਂ ਬਾਅਦ ਇੱਧਰ ਸਾਰੇ ਬੰਦੇ ਪਹੁੰਚ ਗਏ, ਗੈਂਗ ਦੀ ਗੈਂਗ। ਲਓ ਵੀ ਆਪਣਾ ਮਿੱਤਰ ਆ ਗਿਆ ਭਿੰਦਾ। ਉਹ ਬੱਲੇ ਉਹ ਭਿੰਦਿਆ, ਗੋਰਿਆਂ ਨੂੰ ਮਾਤ ਪਾਈ ਜਾਂਦਾ। ਸਤਿ ਸ੍ਰੀ ਅਕਾਲ ਭਾਜੀ। ਓ ਮਾਈ ਗॉड, ਓਕੇ ਸ਼ੂ। ਚਲੋ ਜੀ, ਇਹ ਸਿੱਟੇ ਰਹਿੰਦੇ ਕੰਮ ਇੱਧਰ। ਲਓ ਜੀ, ਉਸ ਤੋਂ ਬਾਅਦ ਰੇਡ ਪੈ ਗਈ ਜੀ ਪਿੰਡ ਦੇ ਵਿੱਚ। ਲਓ ਜੀ, ਢਾਈ ਸੌ ਵਾਲੀਆਂ ਐਨਕਾਂ ਲਾ ਕੇ ਮੁੰਡੇ ਡੈਸ਼ ਮਾਰਦੇ ਹੋਏ ਤੇ ਆਪਾਂ ਪਹੁੰਚ ਗਏ ਜੀ garhshankar. ਜਾਣਾ ਸੀ garhshankar, ਪਹੁੰਚ ਗਏ ਤੇ ਲੱਗਿਆ ਸੀਗਾ ਜਾਮ, ਮਸੀਂ ਕਿਤੇ ਗੱਡੀ ਕੱਢੀ, ਗੱਡੀ ਕੱਢ ਕੇ ਆਪਾਂ ਪਹੁੰਚਣਾ ਸੀਗਾ ਪਿੰਡ ਘਾਗੋ ਰੋੜਾਂ ਵਾਲੀ। ਲਓ ਜੀ, ਤੇ ਘਾਗੋ ਰੋੜਾਂ ਵਾਲੀ ਦੇ ਵਿੱਚ ਪਹੁੰਚ ਗਏ ਆਪਾਂ। ਇੱਕ ਅੰਕਲ ਨੂੰ ਚੱਕਿਆ ਤੇ ਜਿਹਨਾਂ ਦੇ ਘਰ ਜਾਣਾ ਸੀ ਉਹਨਾਂ ਦੇ ਘਰ ਚਲੇ ਗਏ ਤੇ ਵਾਪਸੀ ਹੋ ਗਈ ਜੀ ਸ਼ੁਰੂ। ਲਓ ਜੀ, ਢਾਬੇ ਤੇ ਆ ਕੇ ਕਹਿੰਦੇ ਸਾਨੂੰ ਲੱਗ ਗਈ ਭੁੱਖ ਜੀ, ਭੁੱਖ ਲੱਗ ਗਈ ਤੇ ਰਾਜਾ ਢਾਬੇ ਤੇ ਆ ਗਿਆ, ਦਾਲ ਕਰਾ ਲਈ, ਇੱਕ ਕਰਾ ਲਿਆ ਪਨੀਰ, ਇੱਕ ਲਈ ਕੋਕ ਦੀ ਬੋਤਲ ਤੇ ਹੋ ਗਿਆ ਕੰਮ ਸ਼ੁਰੂ। ਲਓ ਜੀ, ਗੜੱਚ ਗੜੱਚ ਕੰਮ ਖਿੱਚ ਦਿੱਤਾ। ਲਓ ਜੀ, ਬਿੱਲ ਬੁੱਲ ਦੇ ਕੇ ਤੇ ਫੇਰ ਆਪਾਂ ਪਹੁੰਚ ਗਏ ਪ੍ਰੀ ਟਰੈਵਲ ਤੇ। ਮਿੱਤਰੋ, ਬਸ ਕੰਮ ਹੈਗਾ ਆਪਣਾ ਘੁੰਮਣ ਦਾ, ਖਾਣ ਦਾ, ਪੀਣ ਦਾ। ਤੇ ਰਾਤ ਨੂੰ ਆ ਗਈ ਹਨੇਰੀ। ਪਹਿਲਾਂ ਆਪਾਂ ਬਲੌਗ ਬਣਾਇਆ ਕੋਈ ਨਹੀਂ ਤੇ ਰਾਤ ਨੂੰ ਆ ਗਈ ਹਨੇਰੀ, ਹਨੇਰੀ ਦੇ ਵਿੱਚ ਬਣਾਇਆ ਬਲੌਗ ਤੇ ਕਦੇ ਬੱਤੀ ਚੱਲ ਜਾਇਆ ਕਰੇ ਤੇ ਕਦੇ ਆ ਜਾਇਆ ਕਰੇ। ਲਓ ਵੀ ਮਿੱਤਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਪਿਆਰ ਭਰੀ, ਤੇ ਸਾਡੇ ਬਲੌਗ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। ਧੰਨਵਾਦ ਜੀ।